Ghubaya ਪਿੰਡ ਦੇ ਕੋਲ ਨਹਿਰ ਟੁੱਟੀ, ਬਹੁਤ ਵੱਡਾ ਪਾੜ ਪੈ ਗਿਆ ਜੀ। ਫਾਜ਼ਿਲਕਾ ਜਲਾਲਾਬਾਦ ਰੋਡ ਤੇ ਬੰਬਾ ਹੋਟਲ ਤੇ ਘੁਬਾਏ ਦੇ ਵਿਚਕਾਰ ਜੀ। ਬਹੁਤ ਵੱਡਾ ਪਾੜ। ਪ੍ਰਸ਼ਾਸਨ ਦੀ ਬੜੀ ਬਹੁਤ ਜ਼ਿਆਦਾ ਅਣਗਹਿਲੀ ਨਹਿਰਾਂ ਤੇ। ਇੱਕ 6 ਤੋਂ 7 ਫੁੱਟ ਦੇ ਵਿੱਚ ਪਾੜ, ਇੱਕ 15 ਤੋਂ 20 ਫੁੱਟ ਦੇ ਵਿਚਕਾਰ। ਅਗਾਂਹ ਖੁਰ ਰਹੀ ਹੈ, ਸ਼ਾਇਦ ਪਾੜ ਜ਼ਿਆਦਾ ਹੀ ਵੱਧ ਸਕਦਾ ਹੈ, ਅਗਾਂਹ ਤਾਂ ਖੁਰ ਰਹੀ। ਵੇਖੀਂ, ਵੇਖੀਂ। ਓ ਤੇਰਾ ਭਲਾ ਵੇ। ਓਏ। ਓ ਪਰਾਂ ਹੋ। ਓ ਬੰਦਾ ਡਿੱਗ ਪਿਆ। ਓ ਬੰਦਾ ਡਿੱਗ ਪਿਆ ਬਈ, ਬੰਦਾ ਡੁੱਬ ਗਿਆ। ਓ ਬੰਦਾ ਵੀ ਡਿੱਗ ਪਿਆ। ਓ ਚੁੱਪ ਓਏ। ਓ ਕੱਢੋ, ਕੱਢੋ, ਕੱਢੋ ਬੰਦਾ। ਜਾ ਭੱਜ, ਭੱਜੋ, ਭੱਜੋ, ਕੱਢੋ ਬੰਦਾ। ਖਿੱਚੋ, ਖਿੱਚੋ, ਖਿੱਚੋ। ਇਧਰ ਆ, ਇਧਰ ਆ ਵੀਰ, ਓਏ, ਇਧਰ ਆ, ਇਧਰ ਆ। ਖੰਭ ਰੱਖ, ਆ ਖੰਭ ਛਿੱਕੋ ਵੀਰੇ। ਆ ਵੀਰੇ, ਨਹਿਰ ਛਾਲ ਮਾਰ, ਨਹਿਰ 'ਚ। ਆਓ, ਆਓ, ਆਓ। ਆ ਜਾਓ ਵੀਰੋ। ਬੰਦਾ ਡੁੱਬ ਗਿਆ। ਆ ਵੀਰਾ, ਭੱਜੋ, ਭੱਜੋ ਵੀਰਾ, ਭੱਜੋ। ਭੱਜੋ ਵੀਰਾ, ਭੱਜੋ। ਓ ਕਹੀ ਲਿਆ ਵੀਰਾ, ਕਹੀ ਲਿਆ ਵੇ। ਓ ਕਹੀ ਲੈ ਗਿਆ, ਭੱਜ ਗਿਆ ਵੀਰਾ, ਕਹੀ ਲੈ ਗਿਆ। ਭੱਜੋ ਵੀਰਾ, ਭੱਜੋ ਵੀਰਾ। ਆ ਜਾਓ, ਆ ਜਾਓ ਵੀਰਾ, ਪਰ ਇੱਧਰ ਨਾ ਚੜ੍ਹ ਵੀਰਾ। ਵੀਰ ਜੀ, ਇੱਧਰ ਜਾ। ਓ ਵੀਰ ਜੀ, ਓ ਲੈ, ਓ ਵੀਰਾ, ਪਾਸੇ ਹੋ ਜਾਓ। ਆਈ ਪਾਸੇ ਕਰ ਯਾਰ ਇਹਦੇ। ਇੱਧਰ ਨਹਿਰ ਛਾਲ ਮਾਰ, ਨਹਿਰ ਛਾਲ ਮਾਰ ਵੀਰਾ, ਇੱਧਰ ਥੱਲੇ ਆ ਜਾਓ।
ਇਹ ਹੈਗਾ ਕਿਹੜਾ?
ਪਤਾ ਨਹੀਂ ਕਿਹੜਾ ਵੀਰ ਡਿੱਗ ਪਿਆ, ਉੱਤੋਂ ਖੰਭ ਡਿੱਗ ਪਈ।
ਓ ਖਿੱਚ ਲਓ ਗੱਲ, ਤੈਨੂੰ ਫੜ ਖਿੱਚ ਲਓ। ਆ ਖਿੱਚ ਲਓ, ਹੱਥ ਫੜ ਕੇ ਪਾਓ ਤੁਸੀਂ, ਹੱਥ ਪਾ ਲਓ ਮਾੜਾ ਮੋਟਾ ਨੂੰ।
ਪਾਓ, ਪਾਓ, ਪਾਓ।
ਆ ਵੀਰੇ, ਖੰਭ ਰਿਕਸ਼ਾ ਚੱਲੀ। ਆ ਛਾਲ ਮਾਰ ਵੀਰੇ, ਜ਼ਿਆਦਾ ਬੰਦੇ ਜਾਣੇ। ਆ ਖੰਭ ਖਿੱਚੋ। ਆ ਖੰਭ ਖਿੱਚੋ ਵੀਰੇ।
ਚੱਲ ਆ ਜਾ, ਜੈ ਬਾਬੇ ਦੀ। ਕਰੋ ਵਾਹਿਗੁਰੂ ਬਾਬਾ ਸਤਨਾਮ ਵਾਹਿਗੁਰੂ ਜੀ। ਵਾਹਿਗੁਰੂ ਜੀ ਬਾਬਾ ਜੀ ਨਾਨਕਾ ਕਰੀ ਸਫਲੀ ਕਰੀ। ਪਰਮਾਤਮਾ ਅਰਦਾਸ ਕਰ ਵੀਰ, ਖਿੱਚੋ, ਖਿੱਚੋ, ਖਿੱਚੋ। ਆ ਗਏ।
ਹੈਗਾ ਬਾਹਰ ਕੱਢ ਲੈ ਕਰੀ ਯਾਰ ਇਹਨੂੰ।
ਜੈ ਬਾਬਾ।
ਬਾਹਰ ਕੱਢੋ ਇੱਕ ਵਾਰੀ। ਬਾਹਰ ਕੱਢ ਲਓ, ਬਾਹਰ।
ਮੂੰਹ ਤੇ ਪਾਣੀ, ਪਾਣੀ
ਓਏ, ਆ ਗੱਡੀ ਬਾਹਰ ਨਿਕਲ।
ਓ ਗੱਡੀ ਲੈ ਗਿਆ ਵੀਰੇ, ਓ ਗੱਡੀ ਭੱਜ ਗਿਆ। ਓ ਵੀਰੇ ਗੱਡੀ ਲੈ ਗਏ। ਓ ਵੀਰੇ ਗੱਡੀ ਲੈ ਗਏ। ਓ ਵੀਰੇ ਗੱਡੀ ਲੈ ਗਿਆ, ਭੱਜ ਗਿਆ।
ਬੂੜੀ ਬਣਾ ਰਹੀ, ਬੂੜੀ ਬਣਾ ਰਹੀ ਹੈ।
ਨਹੀਂ, ਮਿੱਠੂ ਹੈ, ਮਿੱਠੂ ਧਰਮਵੀਰ ਦਾ।
ਓਏ, ਤੁਸੀਂ ਤਾਂ ਬਾਹਰ ਨਿਕਲ।
ਓਏ ਨੱਪੋ, ਨੱਪੋ ਮਾੜਾ ਜਿਹਾ ਦਿਲ। ਓ ਕੱਢੋ ਯਾਰ, ਮੈਂ ਵੇਲਾ ਵਾਜਾਂ ਮਾਰਦਾ ਪਿਆ ਬੰਦੇ ਨੂੰ।
ਅਸੀਂ ਉੱਥੇ ਵਾਜਾਂ ਮਾਰਦੇ ਪਏ ਆਂ।
ਓ ਗੱਡੀ ਲੈ ਕੇ ਵੀਰੇ।
ਓ ਗੱਡੀ ਲੈ, ਗੱਡੀ ਤੋਂ।
ਓ ਗੱਡੀ ਲੈ ਕੇ ਆ ਜਾ। ਇਹ ਮਿੱਠੂ ਏ।
ਮਿੱਠੂ ਹੀ ਹੈ।